ਗੁਰੂ ਕੀ ਬਾਣੀ ਦੇ ਫਰਮਾਨ ਨੇ, ਸਿੰਘ ਸਰਨ ਕਤ ਜਾਈਐ ਜੋ ਜੰਬਕ ਗਰਾਸੈ। ਸ਼ੇਰ ਦੀ ਸ਼ਰਨ ਵਿੱਚ ਜਾਣ ਦਾ ਸਤਿਗੁਰ ਜੀ ਕਹਿੰਦੇ ਹਨ ਕੀ ਫਾਇਦਾ ਹੈ? ਜੰਬਕ ਭਾਵ ਕਿ ਗਿੱਦੜ। ਜੇ ਗਿੱਦੜਾਂ ਤੋਂ ਹੀ ਡਰਨਾ ਹੈ ਮਨੁੱਖ ਨੇ, ਤੇ ਸਤਿਗੁਰ ਜੀ ਕਹਿੰਦੇ ਹਨ ਕਿ ਫਿਰ ਸ਼ੇਰ ਦੀ ਸ਼ਰਨ ਦੇ ਵਿੱਚ ਜਾਣ ਦਾ ਕੀ ਫਾਇਦਾ ਹੈ, ਕੀ ਲਾਭ ਹੈ? ਸ਼ੇਰ ਹੈ ਸੰਗਤ ਜੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਸੱਚੇ ਪਾਤਸ਼ਾਹ, ਤੇ ਇਹਦੀ ਸ਼ਰਨ ਦੇ ਵਿੱਚ ਜਦੋਂ ਕੋਈ ਸਰੀਰ ਆਣ ਕਰਕੇ ਮਨੋਂ ਅਰਦਾਸ ਬੇਨਤੀ ਜੋਦੜੀ ਕਰਦਾ ਹੈ, ਤੇ ਫਿਰ ਉਸ ਸਰੀਰ ਦਾ ਸੰਗਤ ਜੀ ਗਿੱਦੜਾਂ ਤੋਂ ਜਿਹੜਾ ਡਰ ਹੈ ਉਹ ਖਤਮ ਹੋ ਜਾਂਦਾ ਹੈ। ਗਿੱਦੜ ਕੀ ਨੇ ਸੰਗਤ ਜੀ? ਸਾਡੇ ਪੰਜ ਅੰਦਰ ਹੀ ਬੈਠੇ ਨੇ ਵਿਕਾਰ, ਕਾਮ, ਕ੍ਰੋਧ, ਲੋਭ, ਮੋਹ, ਅਹੰਕਾਰ। ਇਹ ਗਿੱਦੜ ਨੇ ਸੰਗਤ ਜੀ, ਇਹ ਤੇ ਹਮੇਸ਼ਾ ਸਾਡੀ ਸੁਰਤ ਨੂੰ ਇਹ ਖਾਂਦੇ ਰਹਿੰਦੇ ਨੇ ਤੇ ਉਹਦੀ ਤੰਗੀ ਸਾਡੇ ਸਰੀਰ ਨੂੰ ਆਉਂਦੀ ਹੈ। ਤੇ ਸਤਿਗੁਰ ਜੀ ਕਹਿੰਦੇ ਹਨ, ਸਿੰਘ ਸਰਨ ਕਤ ਜਾਈਐ ਜੋ ਜੰਬਕ ਗਰਾਸੈ। ਸੰਗਤ ਜੀ, ਇਹ ਭਾਈ ਸਧਨਾ ਜੀ ਦਾ ਬਚਨ ਹੈ, ਇਹ ਮੁਬਾਰਕ ਬਾਣੀ ਭਾਈ ਸਧਨਾ ਜੀ ਦੇ ਮੁਖ ਤੋਂ ਉਚਾਰੀ ਗਈ ਹੈ। ਤੇ ਆਪ ਸਭ ਸੰਗਤਾਂ ਨੂੰ ਪਤਾ ਹੈ ਕਿ ਭਾਈ ਸਧਨਾ ਜੀ ਬੱਕਰੇ ਵੱਢਣ ਦਾ ਕੰਮ ਕਰਦੇ ਨੇ, ਝਟਕਾਈ ਨੇ, ਤੇ ਹਮੇਸ਼ਾ ਉਹੋ ਜੀ ਰਹਿਣੀ ਤੇ ਉਹੋ ਜੀ ਬਹਿਣੀ ਹੈ ਤੇ ਉਹੋ ਜੀ ਉੱਠਣੀ ਹੈ। ਗੁਰੂ ਨਾਨਕ ਪਾਤਸ਼ਾਹ ਜੀ ਨੇ ਇੱਕ ਦਿਨ ਅਪਾਰ ਰਹਿਮਤ ਵਿੱਚ ਆ ਕਰਕੇ ਇਸ ਭਾਈ ਸਧਨੇ ਨੂੰ ਸੰਗਤ ਜੀ ਇੱਕ ਝਟਕਾਈ ਤੋਂ ਸੰਤ ਬਣਾ ਦਿੱਤਾ ਹੈ, ਤੇ ਉਸ ਸੰਤ ਦੇ ਸਰੀਰ ਦੇ ਨਾਲ ਨਿਆਂ ਕਰਦੇ ਹੋਏ ਗੁਰੂ ਕੀ ਬਾਣੀ ਦੇ ਵਿੱਚ ਸੰਗਤ ਜੀ ਭਾਈ ਸਧਨਾ ਦੀ ਬਾਣੀ ਨੂੰ ਦਰਜ ਕੀਤਾ ਹੈ। ਸਿੰਘ ਸਰਨ ਕਤ ਜਾਈਐ ਜੋ ਜੰਬਕ ਗੁਰਾਸੈ। ਭਾਈ ਸਧਨਾ ਜੀ ਕਹਿੰਦੇ ਹਨ ਕਿ ਸ਼ੇਰ ਦੀ ਸ਼ਰਨ ਵਿੱਚ ਜਾਣ ਦਾ ਕੀ ਲਾਭ ਹੈ ਜੇ ਅਸੀਂ ਗਿੱਦੜਾਂ ਤੋਂ ਹੀ ਡਰਨਾ ਹੈ। ਪੰਜਾਂ ਵਿਕਾਰਾਂ ਤੋਂ ਇਲਾਵਾ ਸੰਗਤ ਜੀ ਅੱਜ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਹੈ, ਇਹ ਸਭ ਤੋਂ ਵੱਡਾ ਗਿੱਦੜ ਬਣ ਕੇ ਸਾਡੇ ਨੌਜਵਾਨਾਂ ਨੂੰ ਖਾ ਰਿਹਾ ਹੈ। ਨੌਜਵਾਨਾਂ ਦੇ ਚਰਨਾਂ ਵਿੱਚ ਬੇਨਤੀ ਹੈ, ਗੁਰੂ ਗ੍ਰੰਥ ਸਾਹਿਬ ਜੀ ਦਾ ਲੜ ਫੜਨ। ਸਤਿਗੁਰ ਅਪਾਰ ਹੈ, ਬੇਅੰਤ ਹੈ, ਅਸੀਮ ਹੈ, ਝੋਲੀਆਂ ਭਰ ਦੇਗਾ। ਐਸੇ ਸ਼ਬਦਾਂ ਦੀ ਕਮਾਈ ਦੇ ਨਾਲ, ਐਸੇ ਸ਼ਬਦਾਂ ਨੂੰ ਹਿਰਦੇ ਵਿੱਚ ਵਸਾ ਕਰਕੇ ਪਾਪੀਆਂ ਨੇ ਹਮੇਸ਼ਾ ਸੰਤ ਦੇ ਅਹੁਦੇ ਪ੍ਰਾਪਤ ਕੀਤੇ ਨੇ। ਤੇ ਅਸੀਂ ਵੀ ਸੰਗਤ ਜੀ ਇਹਨਾਂ ਦਿਹਾੜਿਆਂ ਦਾ ਲਾਭ ਲੈਂਦੇ ਹੋਏ, ਇਹਨਾਂ ਸਮਾਗਮਾਂ ਦਾ ਲਾਭ ਲੈਂਦੇ ਹੋਏ ਸਤਿਗੁਰ ਸੱਚੇ ਪਾਤਸ਼ਾਹ ਤੋਂ ਦਇਆ ਰਹਿਮਤਾਂ ਮੰਗੀਏ, ਬਾਣੀ ਤੇ ਬਾਣੇ ਦੇ ਧਾਰਨੀ ਹੋ ਕਰਕੇ ਸਤਿਗੁਰਾਂ ਤੋਂ ਆਪਣਾ ਆਇਆ ਸਫਲਾ ਕਰਾਉਣਾ ਕਰੀਏ।